ਸਥਾਨਕ ਸਰਕਾਰੀ ਆਈਟੀਆਈ ਵਿਖੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਵੈ-ਇਛੁੱਕ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਕੈਂਪ ਵਿੱਚ ਡਾਕਟਰੀ ਪੱਖੋਂ ਪ੍ਰਵਾਨਿਤ ਕੁੱਲ ਇਕੱਤੀ ਖੂਨਦਾਨੀਆਂ ਨੇ ਖੂਨਦਾਨ ਕੀਤਾ। ਪ੍ਰਿੰਸੀਪਲ ਓਮਕਾਰ ਸਿੰਘ ਸ਼ੀਮਾਰ ਦੀ ਦੇਖ-ਰੇਖ ਵਿੱਚ ਕੈਂਪ ਦਾ ਉਦਘਾਟਨ ਨਵੀਨ ਸ਼ਰਮਾ, manager, State Bank of India ਅਤੇ ਮੈਡਮ ਵੰਦਨਾ ਚੌਹਾਨ, ਜ਼ਿਲ੍ਹਾ ਖੇਡ ਅਫਸਰ ਨੇ ਸਾਂਝੇ ਤੌਰ ਤੇ ਕੀਤਾ। ਉਨ੍ਹਾਂ ਕਿਹਾ ਕਿ ਖੂਨਦਾਨ ਨਿਵੇਕਲਾ ਦਾਨ ਹੈ, ਜਿਸ ਦਾਨ ਨਾਲ ਇੱਕ ਤੰਦਰੁਸਤ ਵਿਅਕਤੀ ਬੁਝ ਰਹੀ ਜੀਵਨ ਜੋਤ ਨੂੰ ਜਗਦਾ ਰੱਖਣ ਲਈ ਆਪਣੇ ਹਿਰਦੇ ਤੱਤ ਦਾ ਦਾਨ ਕਰਦਾ ਹੈ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਦੇ ਵਿੱਚ ਅੱਜ ਦੇ ਇਸ।
ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਮਹਿੰਦੀ ਅ, ਸ਼ੀਮਾਰ ਔਰ ਉਹਨਾਂ ਦੇ ਨਾਲ ਮੈਡਮ ਵੰਦਨਾ ਚੌਹਾਨ, ਜੋ ਜ਼ਿਲ੍ਹਾ ਖੇਡ ਅਫਸਰ ਹਨ, ਤੇ ਸ਼੍ਰੀ ਨਵੀਨ ਸ਼ਰਮਾ ਜੀ, ਜੋ ਕਿ ਮੈਨੇਜਰ ਹਨ State Bank of India Chandigarh Road branch ਦੇ, ਸ਼੍ਰੀ ਅ, ਡਾਕਟਰ ਅਜੇ ਬੱਗਾ ਜੀ ਸਾਡੇ ਬੀਟੀਓ ਸਾਹਿਬ, ਅ, ਸ਼੍ਰੀ ਜੋਗਾ ਸਿੰਘ ਸਾਧੜਾ ਸਾਡੇ ਸਮਾਜ ਸੇਵੀ, ਤੇ ਮੀਡੀਆ ਤੋਂ ਸਾਡੇ ਵਾਸਤੇ ਪਰਦੇਸੀ ਜੀ ਅਤੇ ਇਸ ਸੰਸਥਾ ਦਾ ਸਮੁੱਚਾ ਸਟਾਫ, ਬੀਡੀਸੀ ਦਾ ਸਟਾਫ, ਪਿਆਰੇ ਵਿਦਿਆਰਥੀਓ, ਇਹ ਸੰਸਥਾ ਜਿਹੜੀ ਆ ਖੂਨਦਾਨ ਕੈਂਪਾਂ ਦੇ ਮਾਮਲੇ ਵਿੱਚ ਜ਼ਿਲ੍ਹੇ 'ਚੋਂ ਫਸਟ ਰਹੀ ਆ। ਸਭ ਤੋਂ ਵੱਧ ਗਿਣਤੀ ਅ, ਜ਼ਿਲ੍ਹੇ ਦੇ ਜਿੰਨੀਆਂ ਸੰਸਥਾਵਾਂ ਖੂਨ ਦਿੰਦੀਆਂ, ਉਹਨਾਂ ਵਿੱਚੋਂ ਸਭ ਤੋਂ ਉੱਪਰ ਇਹ ਆਈਟੀਆਈ ਰਹੀ ਆ ਸੰਨ ਦੋ ਹਜ਼ਾਰ ਪੰਦਰਾਂ ਤੱਕ। ਉਸ ਤੋਂ ਬਾਅਦ ਥੋੜ੍ਹਾ ਗੈਪ ਪਿਆ ਔਰ ਅੱਜ ਫਿਰ ਭਾਗ ਲੱਗੇ ਆ। ਨੌਂ ਸਾਲ ਬਾਅਦ ਅੱਜ ਫਿਰ ਅੰਗੜਾਈ ਲਈ ਹੈ ਇਸ ਸੰਸਥਾ ਨੇ ਔਰ ਮੈਂ ਸਮਝਦਾ ਇੱਥੇ ਬਹੁਤ ਹੀ ਅੱਛੇ ਸਾਡਾ ਸਟਾਫ ਹੈ, ਸਾਰਾ ਹੀ ਸਮਾਜ ਸੇਵੀ ਸਟਾਫ ਆ। ਰਾਜਿੰਦਰ ਜੀ ਨੇ, ਉਹਨਾਂ ਦੇ ਨਾਲ ਹੋਰ ਸੱਜਣ ਬਹੁਤ ਮਿਹਨਤ ਕਰ ਰਹੇ ਸਾਰੇ ਹੀ। ਤੋ ਅੱਜ ਉਹਨਾਂ ਮਹਾਨ ਸ਼ਹਾਦਤ ਵਾਲੇ ਸਾਹਿਬਜ਼ਾਦਿਆਂ ਨੂੰ, ਚਾਰੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਜਿਹੜਾ ਖੂਨਦਾਨ ਕੈਂਪ ਤੁਸੀਂ ਲਾਇਆ, ਇਹ ਇਹਦੇ ਨਾਲ ਹੋਰ ਵੀ ਮਹਾਨ ਬਣ ਗਿਆ ਔਰ ਸਾਰੇ ਜ਼ਿਲ੍ਹੇ ਦੇ ਵਿੱਚ ਇਹਦੀ ਆਵਾਜ਼ ਗਈ ਆ। ਔਰ ਮੈਨੂੰ ਪਤਾ ਲੱਗਿਆ ਕਿ ਪ੍ਰਿੰਸੀਪਲ ਸਾਹਿਬ ਨੇ ਜ਼ਿਲ੍ਹੇ ਦੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਔਰ ਜ਼ਿਲ੍ਹੇ ਦੇ ਹੋਰ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ ਆ, ਉਹ ਵੀ ਇਸ ਕੈਂਪ ਦੇ ਵਿੱਚ ਆਪਣੇ ਚਰਨ ਪਾਉਣਗੇ, ਦੇਖਣ ਆਉਣਗੇ। ਸੋ ਅਸੀਂ ਬੱਚਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਇਹ ਰਿਸ਼ਤੇ ਆ ਸਾਡੇ ਸਮਾਜਿਕ, ਇਹਨਾਂ ਨੂੰ ਦੋ ਨਾ ਗੁਣਾ ਹੋ ਜਾਂਦੀ ਆ। ਅੱਜ ਤੁਹਾਡੇ ਮੰਮੀ ਡੈਡੀ ਆ, ਜਦੋਂ ਤੁਹਾਡੀਆਂ ਸ਼ਾਦੀਆਂ ਹੋਣੀਆਂ ਇਹ ਡਬਲ ਹੋ ਜਾਣੇ ਆ, ਰਿਸ਼ਤੇ ਡਬਲ ਹੋ ਜਾਣੇ ਆ। ਔਰ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਹ ਆਖੇ ਕਿ ਸਾਡੇ ਵਿੱਚ ਘਰ ਦੇ ਵਿੱਚ ਕਿਸੇ ਮੈਂਬਰ ਨੇ ਕਦੇ ਬਿਮਾਰ ਨਹੀਂ ਹੋਣਾ। ਔਰ ਤੰਦਰੁਸਤੀ ਦੇ ਨਾਲ ਬਿਮਾਰੀਆਂ ਵੀ ਜੀਵਨ ਦਾ ਹਿੱਸਾ ਆ। ਉਸ ਵੇਲੇ ਜਦੋਂ ਹਸਪਤਾਲਾਂ 'ਚ ਅਸਾਂ ਖਬਰ ਲੈਣ ਜਾਂਦੇ ਹਾਂ ਤਾਂ ਡਾਕਟਰ ਅਚਾਨਕ ਜਦੋਂ ਖੂਨ ਮੰਗ ਲੈਂਦੇ ਆ ਤਾਂ ਬਹੁਤ ਸਾਰੇ ਰਿਸ਼ਤੇਦਾਰ ਉੱਥੋਂ ਭੱਜ ਜਾਂਦੇ ਆ, ਜਿਹੜੀ ਕਿ ਉਹ ਖਬਰ ਸਾਰ ਦਾ ਜਿਹੜਾ ਸਾਡਾ ਪਹੁੰਚ ਆ ਝੂਠੀ ਹੁੰਦੀ ਆ। ਪਰ ਇੱਕ ਖੂਨਦਾਨੀ ਬੱਚਾ ਹੁੰਦਾ, ਉਹ ਕਹਿੰਦਾ, ਡਾਕਟਰ ਸਾਹਿਬ, ਮੈਂ ਖੂਨਦਾਨੀ, ਦੱਸੋ ਜੀ ਕਿੱਥੇ ਕਿੱਥੇ ਦੇਣਾ ਖੂਨ? ਉਸ ਵੇਲੇ ਫਿਰ ਡਾਕਟਰ ਵੀ ਉਹਨੂੰ ਬੜੇ ਸਤਿਕਾਰ ਨਾਲ ਦੇਖਦੇ ਆ ਕਿ ਇਸ ਮਰੀਜ਼ ਦੇ ਰਿਸ਼ਤੇਦਾਰਾਂ ਵਿੱਚ ਇੰਨੇ ਜਾਗਰੂਕ ਬੰਦੇ ਆ ਕਿ ਖੂਨਦਾਨ ਤੋਂ ਡਰਦੇ ਨਹੀਂ ਹੈ। ਔਰ ਫਿਰ ਉਹ ਡਾਕਟਰ ਉਸ ਮਰੀਜ਼ ਨੂੰ ਹੋਰ ਵੀ ਦੁੱਗਣੇ ਧਿਆਨ ਨਾਲ ਦੇਖਦੇ ਆ, ਕਿਉਂਕਿ ਉਹ ਕਹਿੰਦੇ ਖੂਨਦਾਨੀ ਪਰਿਵਾਰ ਦਾ ਇਹ ਰਿਸ਼ਤੇਦਾਰ ਆ। ਸੋ ਸਾਰੇ ਬੱਚਿਆਂ ਨੂੰ ਬੇਨਤੀ ਕਰਾਂਗੇ ਕਿ ਇਹ ਜੀਵਨ ਦੇ ਵਿੱਚ ਇੱਕ ਛਾਲ ਮਾਰਨ ਦੀ ਉਮਰ ਆ। ਇਹ ਛਾਲ ਅੱਜੇ ਵੱਜਣੀ ਆ। ਜੇ ਇੱਕ ਵਾਰੀ ਮਾਰ ਲਈ, ਫਿਰ ਇਹ ਛਾਲ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਡਰਪੋਕ ਨਹੀਂ ਬਣਾਏਗੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਲਹਿਰ ਦੇ ਵਿੱਚ ਮੈਂ ਅਠਾਈ ਸਾਲ ਤਾਂ ਐਸ I T 'ਚ ਨੌਕਰੀ ਕੀਤੀ, ਪੰਜ ਸਾਲ ਮੈਂ ਬੁਢਲਾਡਾ, ਡਿਸਟ੍ਰਿਕਟ ਮਾਨਸਾ 'ਚ ਰਿਹਾ। ਤੋਂ ਮਾਨਸਾ ਦੇ ਵਿੱਚ ਰਾਮਪੁਰਾ ਫੂਲ ਦੇ ਸਾਥੀਆਂ ਨੇ ਸਾਨੂੰ ਉੱਧਰ ਖੂਨਦਾਨੀ ਬਣਾਇਆ ਸੀ। ਇੱਥੇ ਆਏ ਤਾਂ ਇੱਥੇ ਜੋੜ ਬਣ ਗਿਆ। ਤੋ ਮੇਰਾ ਓ ਪੋਜ਼ੀਟਿਵ ਗਰੁੱਪ ਆ, ਤੋਂ ਬਹੱਤਰ ਮੌਕੇ ਮਿਲੇ ਆ, ਪਰ ਮੈਂ ਸੌ ਕਰਨਾ ਚਾਹੁੰਦਾ ਸੀ। ਹੁਣ ਉਹ ਟਾਈਮ ਲੰਘ ਗਿਆ, ਕਿਉਂਕਿ ਮੇਰੀ ਉਮਰ ਹੁਣ ਉਣੱਤਰ ਸਾਲ ਦੀ ਹੋ ਗਈ। ਪੈਂਹਠਾਂ ਦੇ ਡਾਕਟਰ ਸਾਈਨ ਨਹੀਂ ਕਰਦੇ, ਭਾਵੇਂ ਇਹਨਾਂ ਦੇ ਗੋਡੇ ਫੜ ਲਓ, ਭਾਵੇਂ ਮਿੰਨਤਾਂ ਕਰ ਲਓ, ਭਾਵੇਂ ਕਿਸੇ ਅਫਸਰ ਤੋਂ ਕਹਾ ਲਓ, ਡਾਕਟਰ ਸਾਹਿਬ ਨੇ ਨਹੀਂ ਸਾਈਨ ਕਰਨੇ। ਤੋਂ ਮੇਰਾ ਉਹ ਟਾਈਮ ਲੰਘ ਗਿਆ, ਹੁਣ ਮੈਂ ਖੂਨ ਨਹੀਂ ਦੇ ਸਕਦਾ। ਇਹ ਪਛਤਾਵਾ ਮੈਨੂੰ ਰਹਿਣਾ ਕਿ ਮੈਂ ਸੌ ਨਹੀਂ ਕਰ ਸਕਿਆ। ਤੋ ਤੁਸੀਂ ਆਪਣੇ ਜੀਵਨ ਦੇ ਵਿੱਚ ਜਿਹੜੇ ਟਾਰਗੇਟ ਇਹ ਮਿੱਥ ਲੈਣੇ ਆ ਔਰ ਆਪਣੇ ਪੈਂਹਠ ਦੀ ਉਮਰ ਤੱਕ ਆਪਣੇ ਆਪ ਨੂੰ ਸ਼ੋ ਇਹ ਕੋਸ਼ਿਸ਼ ਕਰਨੀ ਆ ਕਿ ਅਸੀਂ ਸੈਂਕੜਾ ਮਾਰੀਏ। ਤੋ ਬਹੁਤ ਬਹੁਤ ਇਹ ਇੱਕ ਵਾਰੀ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਆ ਔਰ ਇਸ ਸੰਸਥਾ ਨੂੰ ਪ੍ਰਣਾਮ, ਇੱਥੇ ਦੇ ਪ੍ਰਿੰਸੀਪਲ ਸਾਹਿਬ ਨੂੰ, ਸਟਾਫ ਨੂੰ ਔਰ ਸਾਡੇ ਵਿਸ਼ੇਸ਼ ਮਹਿਮਾਨ ਜੋ ਆਏ ਨੇ, ਮੈਡਮ ਵੰਦਨਾ ਔਰ ਡੀਐਸਓ ਮੈਡਮ ਤੇ ਨਵੀਨ ਜੀ ਜੋ ਮੈਨੇਜਰ ਐਸ ਬੀ ਆਈ, ਉਹਨਾਂ ਸਾਰਿਆਂ ਦਾ welcome ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
मॉर्निंग, सबको नमस्कार। जैसे कि डॉक्टर साहब ने बता दिया है कि खून दान से बढ़ के कोई दान नहीं है, खून दान महादान। तो ये एक इन्होंने नारा बुलंद किया है यहाँ से। हम सब जीवन में कुछ ऐसा ज़रूर करना चाहते हैं जिस पे हमें गर्व हो। तो ये जो एक ऐसा पॉइंट है जहाँ आप इस चीज़ को अगर ये ब्लड डोनेट करते हो तो आपको पूरे जीवन में इस चीज़ पे गर्व रहेगा अपने ऊपर कि मैंने दूसरों के लिए कुछ किया है। और जब हम कुछ दूसरों के लिए करते हैं तो आकस्मिक कभी हमारे लिए भी वो चीज़ें लौट के आती हैं। तो भगवान ना करे इस तरह की कोई चीज़ें हमारे साथ हो, लेकिन फिर भी हम कोशिश करें कि आज इस इस मुहिम में बढ़ चढ़ के हिस्सा लें और इसको सफल बनाएं। धन्यवाद।
ਨੂੰ ਸਤਿ ਸ਼੍ਰੀ ਅਕਾਲ। ਬਹੁਤ ਹੀ ਮੈਨੂੰ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਆਈਟੀਆਈ ਵਿਖੇ ਖੂਨਦਾਨ ਦਾ ਕੈਂਪ ਜੋ ਚਲਾਇਆ ਜਾ ਰਿਹਾ ਹੈ ਔਰ ਇਸ ਵਿੱਚ ਮੈਂ ਜਿਵੇਂ ਹੀ ਅੰਦਰ ਐਂਟਰੀ ਕਰਕੇ ਮੈਂ ਯੰਗਸਟਰ ਲੜਕੇ ਹੀ ਮੋਸਟਲੀ ਵੇਖੇ ਹੈ ਕਿ ਜਿਹੜੇ ਖੂਨਦਾਨ ਕਰ ਰਹੇ, ਔਰ ਇਹ ਸਾਡੇ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਯੰਗਸਟਰ ਬਲੱਡ ਹੈ, ਉਹ ਨਵਾਂ ਨਵੀਂ ਜਨਰੇਸ਼ਨ ਦੇ ਵਿੱਚ ਇਹ ਖੁਦ ਨੂੰ ਇਹ ਆਇਆ ਕਿ ਅਸੀਂ ਬਲੱਡ ਡੋਨੇਟ ਕਰਨਾ। ਇਹ ਬਲੱਡ ਡੋਨੇਸ਼ਨ ਜੋ ਕਰ ਰਹੇ ਨੇ, ਇਹਨਾਂ ਲਈ ਵੀ ਬਹੁਤ ਅੱਛੀ ਗੱਲ ਹੈ। ਔਰ ਜੇ ਜੋ ਵੀ ਇਹਨਾਂ ਦੇ ਬਲੱਡ ਨੂੰ ਅੱਗੇ ਲਏਗਾ, ਜਿਨ੍ਹਾਂ ਨੂੰ ਇਹਨਾਂ ਦੇ ਬਲੱਡ ਦੀ ਜ਼ਰੂਰਤ ਪਏਗੀ, ਵੈਸੇ ਤਾਂ ਚਲੋ ਐਸੀ ਕੋਈ ਗੱਲ ਨਹੀਂ ਹੈ, ਬਟ ਫਿਰ ਵੀ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਖੁਸ਼ੀ ਮਹਿਸੂਸ ਹੋਏਗੀ ਕਿ ਸਾਡਾ ਬਲੱਡ ਕਿਸੇ ਗਰੀਬ ਦੀ, ਕਿਸੇ ਵੀ ਬਿਮਾਰੀ ਵਾਲੇ ਦੀ ਮਦਦ ਕਰੇਗਾ ਔਰ ਉਹਨੂੰ ਬਿਲਕੁਲ ਪਰਫੈਕਟ ਬਣਾਏਗਾ। ਬਹੁਤ ਹੀ ਅੱਛੀ ਗੱਲ ਹੈ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਯੰਗਸਟਰ ਜਿਹੜੇ ਨੇ ਬਲੱਡ ਡੋਨੇਟ ਕਰ ਰਹੇ ਨੇ। ਇਸ ਲਈ ਮੈਂ thanks ਹੀ ਕਵਾਂਗੀ ਇਹਨਾਂ ਸਭ ਦਾ। Thank you so much.